ਅੱਜ ਨੂੰ ਕਿਹੜੀ ਦਿੱਕਤ ਹੋ ਗਈ ਸੀਗੀ ਸਮਰ ਡਿਸੂਜ਼ੇ ਦੇ 13/3/67 ਗੈਂਬਲਿੰਗ ਐਕਟ 120 ਵੀ ਨਾ ਲਾ ਦਿੱਤੀ ਤੇ ਜੇਲ੍ਹ ਭੇਜਤਾ?
ਪਲਾਂਟਡ ਕੁਝ ਹੋਰ ਸੀਗਾ, ਮਤਲਬ ਬਹਾਨੇ ਨਾਲ 13/3/67 ਲਗਾ ਦਿੱਤੀ ਗਈ ਆ। ਮਤਲਬ ਨੋਰਮਲੀ ਅਗਰ ਮੈਂ ਤੁਹਾਨੂੰ ਸੀਸੀਟੀਵੀ ਇੱਕ ਚੈੱਕ ਕਰਾਵਾਂ, ਜਦੋਂ ਮੈਨੂੰ ਸਿਵਲ ਦੇ ਵਿੱਚ ਮੈਂ ਆਇਆ ਸੀਗਾ, ਮੈਨੂੰ ਅਲੱਗ ਰੱਖਿਆ ਜਾ ਰਿਹਾ ਸੀਗਾ। ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਚੱਲਿਆ ਕਿ ਰਿਕਵਰੀ ਉਹਨਾਂ ਨੇ ਕੀਤੀ ਕੀ ਆ, ਕਿਉਂਕਿ ਰਿਕਵਰੀ ਤਾਂ ਉਹ ਤਾਂ ਕਰਨ, ਕਿਉਂਕਿ ਇੱਕ ਮੇਰੇ ਦੋ ਡੀਵੀਆਰ ਸੀ, ਇੱਕ ਡੀਵੀਆਰ ਇਹ ਲੋਕ ਲੈ ਗਏ। ਮੇਰੇ ਕੋਲ ਸੈਕਿੰਡ ਡੀਵੀਆਰ ਬਾਰੇ ਇਹਨਾਂ ਨੂੰ ਨਹੀਂ ਪਤਾ ਸੀ। ਉਹ ਮੇਰੇ ਕੋਲ ਟੋਟਲ ਪ੍ਰੂਫ ਸੀਗਾ ਕਿ ਖਾਲੀ ਹੱਥ ਆਏ ਨੇ, ਇਹ ਖਾਲੀ ਹੱਥ ਜਾ ਰਹੇ ਨੇ, ਕੋਈ ਰਿਕਵਰੀ ਨਹੀਂ। ਜਿਹੜੇ ਬੰਦੇ ਮੇਰੇ ਨਾਲ ਪਲਾਂਟ ਕੀਤੇ ਆ, ਇਹ ਟੋਟਲ ਸੀਸੀਟੀਵੀ ਦੇ ਵਿੱਚ 3 ਘੰਟੇ ਦੇ ਇਹ ਮੇਰੇ ਨਾਲ ਇੱਥੇ ਰੇਡ ਦੇ ਵਿੱਚ ਬੈਠੇ ਰਹੇ ਨੇ। ਬਿਲਕੁਲ ਜੀ ਧੱਕਾ ਆ। ਕਮ ਸੇ ਕਮ ਇਹਨਾਂ ਨੂੰ ਕਹਿਣਾ ਤਾਂ ਚਾਹੀਦਾ ਸੀਗਾ ਕਿ ਸਮਰ ਡਿਸੂਜ਼ਾ ਗ੍ਰਿਫਤਾਰ ਕੀਤਾ, ਕੋਈ 10-20 ਲੱਖ ਰੁਪਈਆ ਉਹਦੇ ਕੋਲੋਂ ਬਰਾਮਦ ਹੋਇਆ, ਚੰਗਾ ਲੱਗਦਾ ਆ। ਟੋਟਲ ਇਹ ਫੇਕ ਰੇਡ ਸਾਬਿਤ ਹੁੰਦੀ ਆ। ਰਿਹਾ ਸਵਾਲ ਜੂਏ ਦਾ, ਮੈਂ ਜੂਆ ਕਰਦਾ ਆ, ਮੈਂ ਆਪਣੀ ਲਾਈਫ ਦਾ ਜੂਆ ਕਰਦਾ ਆ, ਲੋਕਾਂ ਦਾ ਰਿਸਕ ਦਾ ਜੂਆ ਕਰਦਾ ਆ, ਲੋਕਾਂ ਦੀ ਸੁਣਵਾਈ ਕਰਾਉਂਦਾ ਆ, ਜਿਹਦੇ ਵਿੱਚ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਉਂਦਾ ਆ, ਇਹ ਜੂਆ ਆ। ਸਿਰਫ ਮੈਨੂੰ ਇਹ ਦੱਸਿਆ ਗਿਆ ਕਿ ਐਮਐਲਏ ਵਿਧਾਇਕ ਤੇਰੇ ਤੋਂ ਨਾਰਾਜ਼ ਆ, ਇਸ ਕਾਰਨ ਇਹ ਆ। ਉਹ ਕੋਈ ਸੀ ਫੋਨ ਤੇ ਗੱਲ ਕਰ ਰਹੇ ਸੀ, ਬੋਸ ਕਹੀ ਜਾਂਦੇ ਸੀਗੇ ਕਿ ਬੋਸ ਕਿ ਇੱਦਾਂ ਹੋ ਰਿਹਾ, ਬੋਸ ਇੱਦਾਂ ਹੋ ਰਿਹਾ। ਮਤਲਬ ਕੋਈ ਰਿਕਵਰੀ ਨਹੀਂ, ਕੋਈ ਕੁਛ ਨਹੀਂ। ਨਹੀਂ ਜਾਣਦਾ ਉਹ ਬੋਸ ਕੌਣ ਸੀਗਾ ਜਿਹਨੇ ਇਹਨਾਂ ਨੂੰ ਸਟ੍ਰਿਕਟਲੀ ਆਰਡਰ ਦੇ ਰਿਹਾ ਸੀ ਕਿ ਇਹਨੂੰ ਲੈ ਕੇ ਆਉਣਾ, ਇਹਨੂੰ ਪਲਾਂਟ ਕਰਨਾ। ਇਹ ਗੱਲ ਮੈਂ ਜਾਣਦਾ ਸੀਗਾ ਕਿ ਮੈਨੂੰ ਪਲਾਂਟ ਕੀਤਾ ਜਾਊਗਾ, ਪਰ ਮੈਨੂੰ ਵੱਡਾ ਪਲਾਂਟ ਕਰਨ ਦੀ ਤਿਆਰੀ ਸੀ। ਉੱਥੇ ਕਈ ਹੋਰ ਸੀਨੀਅਰ ਅਫਸਰ ਵੀ ਆ ਗਏ ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਇਹ ਚੀਜ਼ ਗਲਤ ਕਰ ਰਹੇ ਹੋ, ਕਿ ਉੱਥੇ ਪਬਲਿਕ ਨੂੰ ਪਤਾ ਹੈ ਕਿ ਤੁਸੀਂ ਪਬਲਿਕ ਦੇ ਸਾਹਮਣੇ ਇਹਨੂੰ ਲੈ ਕੇ ਆਏ ਹੋ ਕਿ ਇਹ ਆਪਣੇ ਆਫਿਸ ਬੈਠਾ ਸੀ, ਨਾ ਹੀ ਕੋਈ ਜੂਆ ਸੀਗਾ ਉਸ ਸਮੇਂ, ਨਾ ਹੀ ਕੋਈ ਲਾਟਰੀ ਸੀਗੀ। ਨਾਲੇ ਇਹ ਦੱਸਣ ਸਰ 11 ਵਜੇ ਕਿਹੜੀ ਲਾਟਰੀ ਚੱਲਦੀ ਹੈ ਜੀ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ 20 ਤਰੀਕ ਦੀ। 20 ਤਰੀਕ ਸਮਰ ਡਿਸੂਜ਼ਾ ਜੋ ਸ਼ਿਵ ਸੈਨਾ ਯੁਵਾ ਮੋਰਚਾ ਤੋਂ ਪ੍ਰਧਾਨ ਹੈ, ਲੇਕਿਨ ਉਸਦੇ ਘਰੇ ਇੱਕ ਰੇਡ ਹੁੰਦੀ ਹੈ ਜਿਸ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਂਦਾ। ਮੁਕੱਦਮਾ ਕੀ ਦਰਜ ਕੀਤਾ ਜਾਂਦਾ? ਗੈਂਬਲਿੰਗ ਐਕਟ ਦਾ, ਕਿ ਜੂਆ ਖਿਲਾਉਂਦਾ ਹੁੰਦਾ ਵਾ, ਤੇ ਉਸ ਤੋਂ ਬਾਅਦ ਪੁਲਿਸ ਦੀ ਰੇਡ ਕੀਤੀ ਜਾਂਦੀ ਹੈ। ਸਮਰ ਡਿਸੂਜ਼ੇ ਦਾ ਅੱਖਰ ਪਿਛੋਕੜ ਦੱਸੀਏ ਤਾਂ ਸਮਰ ਡਿਸੂਜ਼ਾ ਆਵਾਮ ਦੇ ਵਿੱਚ ਵਿਚਰਦਾ ਹੈ ਤੇ ਆਵਾਮ ਦੇ ਕਈ ਫੈਸਲੇ ਇਸ ਦਫ਼ਤਰ ਦੇ ਵਿੱਚ ਹੁੰਦੇ ਵੀ ਹੈ, ਲੇਕਿਨ ਪੁਲਿਸ ਦੇ ਨਾਲ ਕਿਹੜੀ ਅਣਬਣ ਹੋ ਗਈ ਸਮਰ ਡਿਸੂਜ਼ੇ ਦੀ? ਪ੍ਰਧਾਨ ਸ਼ਿਵ ਸੈਨਾ ਦਾ ਵੀ ਸੀਗੇ, ਲੇਕਿਨ ਉਸ ਤੋਂ ਬਾਅਦ ਆਵਾਮ ਦੇ ਫੈਸਲੇ ਵੀ ਹੁੰਦੇ ਸੀਗੇ ਤੇ ਇੱਕ ਇੰਨਾ ਵੱਡਾ ਪਰਚਾ ਦਰਜ ਕਰ ਦਿੱਤਾ ਗਿਆ, 13/3/67 ਗੈਂਬਲਿੰਗ ਐਕਟ 120 ਵੀ ਨਾਲ ਲਗਾ ਦਿੱਤੀ ਗਈ। ਮਾਨਯੋਗ ਸੀਪੀ ਸਾਹਿਬ ਨੂੰ ਇੱਕ ਦਰਖਾਸਤ ਲਿਖੀ ਗਈ ਹੈ ਸਮਰ ਡਿਸੂਜ਼ੇ ਵੱਲੋਂ। ਇੱਕ ਪੰਨਿਆਂ ਦੀ ਦਰਖਾਸਤ ਹੈ, 6 ਪੰਨਿਆਂ ਦੀ ਦਰਖਾਸਤ ਹੈ, ਜਿਹਦੇ ਵਿੱਚ ਕਈ ਨਾਮ ਨੇ, ਕਈ ਮੁਲਾਜ਼ਮਾਂ ਦੇ ਨਾਮ ਹੈ ਸਮਰ ਡਿਸੂਜ਼ੇ ਨੇ ਦਿੱਤੇ ਨੇ ਤੇ ਕੁਝ ਵੀਡੀਓ ਵੀ ਸਮਰ ਡਿਸੂਜ਼ੇ ਨੇ ਨਾਲ ਦਿੱਤੀ। ਉਹ ਵੀਡੀਓ ਤੋਂ ਵੀ ਤੁਹਾਨੂੰ ਜਾਣੂ ਕਰਾਵਾਂਗੇ, ਵੀਡੀਓ ਵੀ ਦਿਖਾਵਾਂਗੇ। ਸਮਰ, ਕਈ ਸਾਲਾਂ ਤੋਂ ਇਸ ਈਸਾ ਨਗਰੀ ਦੀ ਪੁਲੀ ਦੇ ਉੱਤੇ ਬਤੌਰ ਲੋਕਾਂ ਦੇ ਫੈਸਲੇ ਵੀ ਹੁੰਦੇ ਨੇ, ਕਰਾਉਂਦੇ ਹੋ ਦਫ਼ਤਰ ਦੇ ਵਿੱਚ, ਆਵਾਮ ਨਾਲ ਮਿਲਦੇ ਵੀ ਹੋ, ਆਵਾਮ ਤੁਹਾਡੇ ਨਾਲ ਟਾਈ ਅਪ ਵੀ ਕਰਦੀ ਆ। ਕਿਹੜੀ ਐਸੀ ਗੱਲਬਾਤ ਹੋ ਗਈ ਪੁਲਿਸ ਦੇ ਨਾਲ? ਤੁਹਾਡਾ ਤਾਲਮੇਲ ਬਹੁਤ ਵਧੀਆ ਸੀਗਾ। ਸਮਰ ਡਿਸੂਜ਼ੇ ਦੇ 13/3/67 ਗੈਂਬਲਿੰਗ ਐਕਟ 120 ਵੀ ਨਾਲ ਲਾ ਦਿੱਤੀ ਤੇ ਜੇਲ੍ਹ ਭੇਜਤਾ।
ਸਰ, ਇਹ ਮਾਮਲਾ ਇੱਦਾਂ ਨਹੀਂ ਸੀਗਾ, ਪਲਾਂਟਡ ਕੁਝ ਹੋਰ ਸੀਗਾ, ਮਤਲਬ ਬਹਾਨੇ ਨਾਲ 13/3/67 ਲਗਾ ਦਿੱਤੀ ਗਈ ਆ।
ਮਤਲਬ ਨੋਰਮਲੀ ਅਗਰ ਮੈਂ ਤੁਹਾਨੂੰ ਸੀਸੀਟੀਵੀ ਇੱਕ ਚੈੱਕ ਕਰਾਵਾਂ, ਜਦੋਂ ਮੈਨੂੰ ਸਿਵਲ ਦੇ ਵਿੱਚ ਮੈਂ ਆਇਆ ਸੀਗਾ, ਮੈਨੂੰ ਅਲੱਗ ਰੱਖਿਆ ਜਾ ਰਿਹਾ ਸੀਗਾ ਤੇ ਮੈਨੂੰ ਜਦੋਂ ਤੁਹਾਡੇ ਪੱਤਰਕਾਰਾਂ ਨੇ ਪੁੱਛਿਆ ਗਿਆ ਤਾਂ ਮੈਂ ਉਦੋਂ ਹੀ ਦੱਸ ਦਿੱਤਾ ਗਿਆ ਸੀ ਕਿ ਮੈਂ ਇਨੋਸੈਂਟ ਆ, ਮੇਰੇ ਤੇ ਫੇਕ ਮੁਕੱਦਮਾ ਦਰਜ ਆ, ਬਾਹਰ ਆ ਕੇ ਉਸਦੇ ਪ੍ਰੂਫ ਦੇ ਦਊਂਗਾ। ਉਹ ਪ੍ਰੂਫ ਬਿਲਕੁਲ, ਉਹ ਪ੍ਰੂਫ ਮੈਂ ਤੁਹਾਨੂੰ ਉਦੋਂ ਵੀ ਦੇ ਸਕਦਾ ਸੀਗਾ, ਕਿਉਂਕਿ ਰੀਜ਼ਨ ਇਹ ਹੈ ਕਿ ਅਗਰ ਮੈਂ ਉਹ ਪ੍ਰੂਫ ਦੇਣਾ ਤੇ ਪੁਲਿਸ ਉਹ ਪ੍ਰੂਫ ਮੇਰੀ ਗੈਰ ਹਾਜ਼ਰੀ ਦੇ ਵਿੱਚ ਦੁਬਾਰਾ ਉਹਨੂੰ ਡੈਮੇਜ ਕਰ ਸਕਦੀ ਸੀ।
ਅਸੀਂ ਬਖੂਬੀ ਚਲਾਈ ਵੀ।
ਇਸ ਲਈ ਇਹ ਸਾਰੇ ਪ੍ਰੂਫ ਮੈਂ ਅੱਜ ਸਾਰੀ ਮੀਡੀਆ ਨੂੰ ਸਬਮਿਟ ਕੀਤੇ ਆ ਕਿ ਮੈਂ ਬਿਲਕੁਲ ਇਨੋਸੈਂਟ ਸੀ। ਉਸ ਸਮੇਂ 22 ਦਾ ਮਾਮਲਾ ਆ, ਇਹ ਪੁਲਿਸ ਮੇਰੇ ਘਰ ਐਂਟਰ ਹੁੰਦੀ ਆ ਜੀ 9 ਵਜੇ।
ਲੇਕਿਨ ਸਮਰ, ਮੈਂ ਤਾਂ ਤੁਹਾਡੀ ਗੱਲ ਕੱਟਣ ਲੱਗਾ ਬਾਈ, ਮੈਨੂੰ ਆਹ ਦੱਸੋ, ਜੂਆ ਖਿਲਾਉਂਦੇ ਹੋ?
ਨਹੀਂ।
ਕਿਉਂਕਿ ਸਾਫ਼ ਗੱਲ ਕੋਰੀ ਸ਼ਬਦਾਂ ਦੀ ਗੱਲ ਕਰੂੰਗਾ, ਕਿਉਂਕਿ ਕਈ ਵਾਰ ਪਿੱਛੇ ਵੀ ਰੇਡ ਹੋਈ ਸੀਗੀ, ਇੱਕ ਥਾਣਾ ਡਿਵੀਜ਼ਨ ਨੰਬਰ 2 ਵੱਲੋਂ ਵੀ ਰੇਡ ਕੀਤੀ ਗਈ ਜਦੋਂ ਮੈਡਮ ਹੁੰਦੇ ਸੀਗੇ, ਸਮਰ ਡਿਸੂਜ਼ਾ ਜੂਆ ਖਿਲਾਉਂਦਾ, ਉੱਪਰ ਤੱਕ ਰੇਡ ਕੀਤੀ ਗਈ ਸੀਗੀ, ਲੇਕਿਨ ਉਦੋਂ ਵੀ ਕੁਝ ਬਰਾਮਦਗੀ ਨਹੀਂ ਹੋਈ ਸੀਗੀ। ਲੇਕਿਨ ਸਮਰ, ਜੂਆ ਖਿਲਾਉਂਦੇ ਹੋ ਕਿ ਨਹੀਂ ਖਿਲਾਉਂਦੇ ਹੋ? ਪੁਲਿਸ ਨੇ ਦੂਜੀ ਵਾਰੀ ਰੇਡ ਕੀਤੀ, ਐਤਕੀ ਤਾਂ ਗ੍ਰਿਫਤਾਰ ਹੀ ਕਰ ਲਿਆ। ਪਹਿਲੀ ਵਾਰੀ ਤਾਂ ਖਾਲੀ ਹੱਥ ਸੀਗੇ, ਦੂਜੀ ਵਾਰੀ ਗ੍ਰਿਫਤਾਰ ਕੀਤਾ। ਪਹਿਲੀ ਵਾਰੀ ਤਾਂ ਘਰ ਦੀ ਪੂਰੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਸੀਗੀ, ਲੇਕਿਨ ਐਤਕੀ ਤਾਂ ਗ੍ਰਿਫਤਾਰ ਹੀ ਕਰ ਲਿਆ ਬਾਈ। ਕਿੰਨਾ ਰੁਪਈਆ ਬਰਾਮਦ ਕਰਾਤਾ?
ਬਿਲਕੁਲ ਜੀ, ਧੱਕਾ ਆ। ਕਮ ਸੇ ਕਮ ਇਹਨਾਂ ਨੂੰ ਕਹਿਣਾ ਤਾਂ ਚਾਹੀਦਾ ਸੀਗਾ ਕਿ ਸਮਰ ਡਿਸੂਜ਼ਾ ਗ੍ਰਿਫਤਾਰ ਕੀਤਾ, ਕੋਈ 10-20 ਲੱਖ ਰੁਪਈਆ ਉਹਦੇ ਕੋਲੋਂ ਬਰਾਮਦ ਹੋਇਆ, ਚੰਗਾ ਲੱਗਦਾ ਆ। ਟੋਟਲ ਇਹ ਫੇਕ ਰੇਡ ਸਾਬਿਤ ਹੁੰਦੀ ਆ। ਰਿਹਾ ਸਵਾਲ ਜੂਏ ਦਾ, ਮੈਂ ਜੂਆ ਕਰਦਾ ਆ, ਮੈਂ ਆਪਣੀ ਲਾਈਫ ਦਾ ਜੂਆ ਕਰਦਾ ਆ, ਲੋਕਾਂ ਦਾ ਰਿਸਕ ਦਾ ਜੂਆ ਕਰਦਾ ਆ, ਲੋਕਾਂ ਦੀ ਸੁਣਵਾਈ ਕਰਾਨਾ ਆ, ਜਿਹਦੇ ਵਿੱਚ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਨਾ ਆ, ਇਹ ਜੂਆ ਆ। ਮੇਰਾ ਇਸ ਤੋਂ ਇਲਾਵਾ ਕਿਸੇ ਵੀ ਕ੍ਰਾਈਮ ਦੇ ਵਿੱਚ ਕੋਈ ਰੋਲ ਨਹੀਂ ਪਾਇਆ ਜਾਂਦਾ। ਹਮੇਸ਼ਾ ਇਨੋਸੈਂਟ ਸਾਬਿਤ ਕੀਤਾ ਜਾਂਦਾ ਆ। ਇਨੋਸੈਂਟ ਕੋਈ ਇਹਨਾਂ ਪੰਜਾਬ ਪੁਲਿਸ ਵੱਲੋਂ ਨਹੀਂ ਆ ਜਾਂ ਸੁਪਰੀਮ ਕੋਰਟ ਵੱਲੋਂ ਜਾਂ ਐਨਆਈਏ ਜਾਂ ਸੀਬੀਆਈ ਵੱਲੋਂ। ਇਹ ਰੈਗੂਲਰ ਮੇਰੀ ਜਿਹੜੀ ਲਾਗ ਡਾਟ ਆ ਇਹਨਾਂ ਨਾਲ ਇਹ ਸੀਗੀ ਕਿ ਜਦੋਂ ਮੈਨੂੰ ਲੈ ਜਾਇਆ ਗਿਆ ਇੱਥੋਂ ਦੀ, ਉੱਥੋਂ ਮੈਨੂੰ ਇੱਕ ਚੀਜ਼ ਇੱਕ ਸੀਨੀਅਰ ਅਫਸਰ ਨੇ ਗੱਲ ਕੀਤੀ ਗਈ। ਉਹ ਕਹਿੰਦਾ ਕਿ ਤੂੰ ਆਪਣੇ ਆਫਿਸ ਨੂੰ ਇੱਕ ਮਿੰਨੀ ਥਾਣਾ ਬਣਾਇਆ ਹੋਇਆ ਕਿ ਜਿਸ ਦੇ ਦਰਮਿਆਨ ਕਿ ਕੁਝ ਵਿਧਾਇਕ ਤੇਰੇ ਤੋਂ ਬਹੁਤ ਨਾਰਾਜ਼ ਆ। ਸਰ, ਮੈਂ ਇਸ ਗੱਲਾਂ ਤੋਂ ਲੈਣਾ ਕੀ? ਮੈਂ ਤਾਂ ਸਿਰਫ ਜਸਟ ਪਬਲਿਕ ਦੀ ਸੁਣਵਾਈ ਕਰਾ ਰਿਹਾ, ਫ੍ਰੀ ਆਫ ਕੋਸਟ ਲੋਕਾਂ ਦੀ ਹੈਲਪ ਕਰ ਰਿਹਾ, ਆਪਣੀ ਜੇਬ ਦੇ ਵਿੱਚੋਂ ਲੋਕਾਂ ਲਈ ਹੈਲਪ ਕਰ ਰਿਹਾ। ਮੇਰੀ ਸਾਰੀ ਫੈਮਿਲੀ ਫੋਰਨ ਆ। ਮੇਰਾ ਪੈਸੇ ਦੀ ਗੱਲ ਕੀਤੀ ਜਾਵੇ ਜਾਂ ਗੈਂਬਲਿੰਗ ਦੀ ਗੱਲ ਕੀਤੀ ਜਾਵੇ, ਤਾਂ ਫਿਰ ਜੇ ਇਹੀ ਤਰੀਕੇ ਨਾਲ ਇਹ ਆਉਂਦੇ ਆ ਤਾਂ ਫਿਰ ਇਸ ਹਿਸਾਬ ਨਾਲ ਇਹ ਅਫੈਂਸ ਵੀ ਨਹੀਂ ਲਗਾ ਸਕਦੇ।
ਯਾਰ, ਮੈਨੂੰ ਆਹ ਦੱਸੋ, ਪੈਸਾ ਬਰਾਮਦ ਨਹੀਂ ਹੋਇਆ, ਗੈਂਬਲਿੰਗ ਕਿੱਦਾਂ ਹੋ ਗਈ? ਗੈਂਬਲਿੰਗ 13/3/67 ਲਾਟਰੀ ਐਕਟ ਨਾਲ ਸਾਰਾ ਕੁਝ ਲਗਾ ਦਿੱਤਾ ਗਿਆ। ਸਮਰ ਯਾਰ, ਗੱਲ ਹਜਮ ਨਹੀਂ ਹੋਈ, ਮੈਨੂੰ ਵੀ ਹਜਮ ਨਹੀਂ ਹੋਈ, ਤਮਾਮ ਲੋਕਾਂ ਨੂੰ ਹਜਮ ਵੀ ਨਹੀਂ ਹੋਣੀ। ਯਾਰ, ਜੂਆ ਖਿਲਾਇਆ ਜਾ ਰਿਹਾ ਸੀਗਾ, ਪੁਲਿਸ ਨੇ ਰੇਡ ਕਰ ਦਿੱਤੀ ਗਈ, ਪੈਸੇ ਰਿਕਵਰੀ ਕਿੰਨੀ ਪਾਈ ਹੈ? ਰਿਕਵਰੀ ਪਾਤੀ ਕੋਈ 25-30 ਲੱਖ ਰੁਪਏ ਦੀ ਜਾਂ 10,000 15,000 ਦੀ?
ਸਰ, ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਚੱਲਿਆ ਕਿ ਰਿਕਵਰੀ ਉਹਨਾਂ ਨੇ ਕੀਤੀ ਕੀ ਆ, ਕਿਉਂਕਿ ਰਿਕਵਰੀ ਤਾਂ ਉਹ ਤਾਂ ਕਰਨ, ਕਿਉਂਕਿ ਇੱਕ ਮੇਰੇ ਦੋ ਡੀਵੀਆਰ ਸੀ, ਇੱਕ ਡੀਵੀਆਰ ਇਹ ਲੋਕ ਲੈ ਗਏ। ਮੇਰੇ ਕੋਲ ਸੈਕਿੰਡ ਡੀਵੀਆਰ ਬਾਰੇ ਇਹਨਾਂ ਨੂੰ ਨਹੀਂ ਪਤਾ ਸੀ।
ਉਹ ਮੇਰੇ ਕੋਲ ਟੋਟਲ ਪ੍ਰੂਫ ਸੀਗਾ ਕਿ ਖਾਲੀ ਹੱਥ ਆਏ ਨੇ, ਇਹ ਖਾਲੀ ਹੱਥ ਜਾ ਰਹੇ ਨੇ, ਕੋਈ ਰਿਕਵਰੀ ਨਹੀਂ। ਜਿਹੜੇ ਬੰਦੇ ਮੇਰੇ ਨਾਲ ਪਲਾਂਟ ਕੀਤੇ ਆ, ਇਹ ਟੋਟਲ ਸੀਸੀਟੀਵੀ ਦੇ ਵਿੱਚ 3 ਘੰਟੇ ਦੇ ਇਹ ਮੇਰੇ ਨਾਲ ਇੱਥੇ ਰੇਡ ਦੇ ਵਿੱਚ ਬੈਠੇ ਰਹੇ ਨੇ। ਨੋਰਮਲੀ ਮੇਰੇ ਨਾਲ ਇਹਨਾਂ ਨੇ ਬੈਠੇ ਆ, ਮੇਰੇ ਨਾਲ ਗੱਲ ਕੀਤੀ ਆ, ਸਭ ਕੁਝ ਹੋਇਆ, ਜੋ ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕਰਨੀ ਸੀ ਉਹ ਮੇਰੇ ਨਾਲ ਕੀਤੀ ਆ। ਤੇ ਮੈਨੂੰ ਟੋਟਲ 3 ਘੰਟੇ ਦੀ ਸੀਸੀਟੀਵੀ ਦੇ ਵਿੱਚ ਇਹ ਦਿਖਾਇਆ ਜਾਵੇ, ਜਿਹੜੇ ਬੰਦੇ ਇਹਨਾਂ ਨੇ ਮੇਰੇ ਨਾਲ ਪਲਾਂਟ ਕੀਤੇ ਆ, ਉਹਨਾਂ ਨਾਲ ਸੀਸੀਟੀਵੀ ਦੇ ਵਿੱਚ ਮੇਰਾ ਕੋਈ ਵਾਕਿਆ ਨਹੀਂ।
ਲੇਕਿਨ ਉਹ ਬੰਦੇ ਤਾਂ ਪਿੱਛੋਂ ਦੀ ਗ੍ਰਿਫਤਾਰ ਕੀਤੇ ਸੀ ਮੇਰੇ ਖਿਆਲ ਨਾਲ।
ਸਰ, ਗੱਲ ਇੱਦਾਂ ਕਿ ਹੁਣ ਉਹ ਕਿਤੋਂ ਵੀ ਗ੍ਰਿਫਤਾਰ ਕੀਤੇ ਜਾਣ, ਠੀਕ ਹੈ, ਮੇਰੇ ਨਾਲ ਕਿਉਂ ਪਲਾਂਟ ਕੀਤਾ ਗਿਆ? ਜੇ ਕੋਈ ਮੇਰੇ ਘਰ ਦੇ ਵਿੱਚ ਹੁਣ ਤੁਸੀਂ ਆਏ ਹੋ ਜਾਂ ਮੇਰੇ ਆਫਿਸ ਦੇ ਵਿੱਚ ਆਏ ਹੋ, ਉਹ ਮੇਰੀ ਸੀਸੀਟੀਵੀ ਕੈਮਰੇ 'ਚ ਤਾਂ ਆਊਗਾ।
ਇੰਨੇ ਕੈਮਰੇ ਕਿਉਂ ਲਗਾਤੇ ਨੇ, ਡੀਵੀਆਰ ਕਿਉਂ ਲਗਾ ਦਿੱਤੇ ਗਏ?
ਸਰ, ਟੋਟਲ ਥ੍ਰੈਟ ਆ, ਐਨਆਈਏ ਵਿਟਨੈਸ ਆ, ਸਿਕਿਉਰਿਟੀ ਇਸ਼ੂ ਆ, ਲੈਂਦਾ ਨਹੀਂ ਹੈਗਾ। ਆਪਣੀ ਸੇਫਟੀ ਕਾਰਨ ਬਹੁਤ ਕੁਝ ਕੀਤਾ ਹੋਇਆ, ਕਿਉਂਕਿ ਪੁਲਿਸ ਤੇ ਭਰੋਸਾ ਨਹੀਂ ਕਰ ਸਕਦਾ।
ਨਹੀਂ, ਹੁਣ ਗਰਾਰੀ ਕਿੱਥੇ ਫਸ ਗਈ?
ਹੁਣ ਸਰ, ਗਰਾਰੀ ਇਹ ਫਸੀ ਆ ਕਿ ਜਿਹੜਾ ਇਹਨਾਂ ਨੇ ਟੋਟਲ ਫੇਕ ਮੁਕੱਦਮੇ ਦੇਣ ਦੀ ਲਿਮਟ ਹੀ ਕ੍ਰੋਸ ਕਰਦੇ ਪਏ ਨੇ, ਕਿ ਹੱਦ ਹੁੰਦੀ ਹੈ ਇੱਕ ਚੀਜ਼ ਦੀ। ਇੱਕ ਬੰਦਾ ਲੋਕਾਂ ਲਈ ਪਬਲਿਕ ਦੇ ਵਿੱਚ, ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਰੈਗੂਲਰ ਰੂਟੀਨ, ਸਰ ਮੈਨੂੰ ਜਾਣਦੇ ਹੋ ਕਿ ਮੈਂ ਰੈਗੂਲਰ ਰੂਟੀਨ ਸਰ ਲੋਕਾਂ ਦੀ ਹੈਲਪ ਕਰਦਾ ਆ। ਸਿਰਫ ਮੈਨੂੰ ਇਹ ਦੱਸਿਆ ਗਿਆ ਕਿ ਐਮਐਲਏ ਵਿਧਾਇਕ ਤੇਰੇ ਤੋਂ ਨਾਰਾਜ਼ ਆ, ਇਸ ਕਾਰਨ ਇਹ ਆ। ਉਹ ਕੋਈ ਸੀ ਫੋਨ ਤੇ ਗੱਲ ਕਰ ਰਹੇ ਸੀ, ਬੋਸ ਕਹੀ ਜਾਂਦੇ ਸੀਗੇ ਕਿ ਬੋਸ ਕਿ ਇੱਦਾਂ ਹੋ ਰਿਹਾ, ਬੋਸ ਇੱਦਾਂ ਹੋ ਰਿਹਾ, ਮਤਲਬ ਕੋਈ ਰਿਕਵਰੀ ਨਹੀਂ, ਕੋਈ ਕੁਛ ਨਹੀਂ। ਨਹੀਂ ਜਾਣਦਾ ਉਹ ਬੋਸ ਕੌਣ ਸੀਗਾ ਜਿਹਨੇ ਇਹਨਾਂ ਨੂੰ ਸਟ੍ਰਿਕਟਲੀ ਆਰਡਰ ਦੇ ਰਿਹਾ ਸੀ ਕਿ ਇਹਨੂੰ ਲੈ ਕੇ ਆਉਣਾ, ਇਹਨੂੰ ਪਲਾਂਟ ਕਰਨਾ। ਇਹ ਗੱਲ ਮੈਂ ਜਾਣਦਾ ਸੀਗਾ ਕਿ ਮੈਨੂੰ ਪਲਾਂਟ ਕੀਤਾ ਜਾਊਗਾ, ਪਰ ਮੈਨੂੰ ਵੱਡਾ ਪਲਾਂਟ ਕਰਨ ਦੀ ਤਿਆਰੀ ਸੀ। ਉੱਥੇ ਕਈ ਹੋਰ ਸੀਨੀਅਰ ਅਫਸਰ ਵੀ ਆ ਗਏ ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਇਹ ਚੀਜ਼ ਗਲਤ ਕਰ ਰਹੇ ਹੋ, ਕਿ ਉੱਥੇ ਪਬਲਿਕ ਨੂੰ ਪਤਾ ਹੈ ਕਿ ਤੁਸੀਂ ਪਬਲਿਕ ਦੇ ਸਾਹਮਣੇ ਇਹਨੂੰ ਲੈ ਕੇ ਆਏ ਹੋ ਕਿ ਇਹ ਆਪਣੇ ਆਫਿਸ ਬੈਠਾ ਸੀ, ਨਾ ਹੀ ਕੋਈ ਜੂਆ ਸੀਗਾ ਉਸ ਸਮੇਂ, ਨਾ ਹੀ ਕੋਈ ਲੈਟਰੀ ਸੀਗੀ। ਨਾਲੇ ਇਹ ਦੱਸਣ ਸਰ, 11 ਵਜੇ ਕਿਹੜੀ ਲਾਟਰੀ ਚੱਲਦੀ ਹੈ ਜੀ?
ਦੂਸਰੀ ਆ ਸਕਦੇ ਹੋ ਤੁਸੀਂ, ਤੁਹਾਡੇ ਤੇ ਪਰਚਾ ਦਰਜ ਹੋਇਆ ਹੋਇਆ ਹੈ।
ਸਰ, ਇਹੀ ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਫੈਸਿਲਿਟੀ ਆ, ਇਹ ਕੁਝ ਵੀ ਕਰ ਸਕਦੀ ਆ। ਜਿਹੜੀ ਤੁਸੀਂ ਕਹਿੰਦੇ ਹੋ ਕਿ ਚਲਾ ਸਕਦੇ ਹੋ, ਇਹ ਸਰ ਜਿਹੜੀ ਇਹ ਲੋਕ ਨੇ, ਇਹ ਪੰਜਾਬ ਪੁਲਿਸ ਦੇ ਲੋਕ ਆ। ਤੁਸੀਂ ਪਿੱਛੇ ਦੇਖਿਆ ਹੋਣਾ ਕਿ ਇੱਕ 7 ਸਾਲ ਦੇ ਬੱਚੇ ਉੱਤੇ ਇੱਕ ਫੋਟੋ ਦਾ ਅਸਲੇ ਦਾ ਪਰਚਾ ਦਰਜ ਕਰ ਦਿੱਤਾ, ਫਿਰ ਇਹ ਕੁਝ ਵੀ ਹੋ ਸਕਦਾ ਜੀ ਇੱਥੇ। ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਸੁਧਾਰ ਆ, ਹਾਂ ਸੁਧਾਰ ਜ਼ਰੂਰ ਆ ਕਿ ਜਿਹੜੇ ਲੋਕੀ ਨਜਾਇਜ਼ ਅੰਦਰ ਬੈਠੇ ਨੇ।
ਮੈਨੂੰ ਇੱਕ ਗੱਲ ਦੱਸੋ, CA2 ਤੇ CA3 ਦੇ ਮੁਲਾਜ਼ਮ ਤੁਹਾਡੇ ਦਫ਼ਤਰ ਬੈਠੇ ਹੁੰਦੇ ਸੀਗੇ? ਕਈ ਵਾਰ ਮੈਂ ਵੀ ਆਇਆ, ਬੈਠੇ ਹੁੰਦੇ ਸੀ ਇੰਚਾਰਜ ਸਾਹਿਬ।
ਦੇਖੀਏ, ਦੇਖੀਏ, ਨਹੀਂ ਦੇਖੋ, ਮੇਰਾ ਕਈ ਅਫਸਰਾਂ ਨਾਲ ਪਿਆਰ ਵੀ ਆ।
ਸਾਫ ਕੋਰੀ ਗੱਲ ਕਰਨੇ ਮੈਂ ਤਾਂ ਹੀ ਕਰਨ ਆਇਆ। ਤੇ CA1 ਫਿਰ ਕਿੱਥੋਂ ਅੱਜ ਆ ਗਈ? ਪਿਆਰ ਨਹੀਂ ਬਣਾਇਆ ਸੀ ਉੱਤੇ?
ਸਰ, ਮੇਰੀ ਗੱਲ ਨਹੀਂ ਸਮਝੇ, ਜਦੋਂ ਕਿਸੇ ਵੀ ਕੋਈ ਮਸਲੇ ਦੀ ਗੱਲ ਹੁੰਦੀ ਆ ਤੇ ਪੁਲਿਸ ਨੂੰ ਹੈਲਪ ਦੀ ਜ਼ਰੂਰਤ ਪੈਂਦੀ ਆ, ਅਸੀਂ ਜ਼ਰੂਰ ਹੈਲਪ ਕਰਦੇ ਹਾਂ, ਅਸੀਂ ਪੁਲਿਸ ਵੈਲਫੇਅਰ ਆ, ਠੀਕ ਹੈ।
ਹੁਣ ਕੀ ਸੋਚਿਆ?
ਹੁਣ ਨਹੀਂ ਹੈਲਪ ਕਰਨੀ ਸਰ, ਹੁਣ ਇਹ ਆਪਣੀ ਕਾਰਵਾਈ ਆਪ ਕਰਨ। ਗੱਲ ਇੱਦਾਂ ਕਿ ਬਹੁਤ ਹੈਲਪ ਕਰਕੇ ਹੀ ਜਦੋਂ ਅਸੀਂ ਨਜਾਇਜ਼ ਪਰਚੇ ਹੀ ਲੈਣੇ ਆ, ਠੀਕ ਹੈ, ਪੁਲਿਸ ਅਧਿਕਾਰੀਆਂ ਨੇ ਸਾਡੇ ਨਾਲ ਇੱਦਾਂ ਦਾ ਰਵੱਈਆ ਹੀ ਰੱਖਣਾ ਆ। ਹੁਣ ਮੇਰਾ ਇੱਕ ਗੱਲ ਦਾ ਪ੍ਰੋਮਿਸ ਜ਼ਰੂਰ ਆ ਕਿ ਜਦ ਤੱਕ ਇਹਨਾਂ ਤੇ FIR ਦਰਜ ਨਹੀਂ ਕਰਾਂਦਾ, ਪਹਿਲਾਂ ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ, ਬਟ ਅਗਰ ਨਾ ਹੋਇਆ ਤੇ ਕੋਰਟ ਵੱਲੋਂ 0 ਨੰਬਰ FIR ਦੀ ਮੰਗ ਕਰੂੰਗਾ। ਜਿਹੜੇ ਨਿਕੰਮੇ SHO, ਇੱਕ 2 ਵਾਲਾ ਤੇ ਇੱਕ 3 ਵਾਲਾ, ਬਿਨਾਂ ਇਨਵੈਸਟੀਗੇਸ਼ਨ ਕੀਤੇ ਪਰਚਾ ਦਰਜ ਕੀਤਾ।
ਪਰਚਾ ਤਿੰਨ ਚ ਹੋਇਆ ਸੀ?
ਤਿੰਨ 'ਚ ਜੀ, ਠੀਕ ਹੈ, ਬਿਨਾਂ ਇਨਵੈਸਟੀਗੇਸ਼ਨ ਕੀਤੇ। ਮੈਨੂੰ ਲਾਸਟ ਤੱਕ ਨਹੀਂ ਪਤਾ ਚੱਲਿਆ ਕਿ ਇਹਨਾਂ ਨੇ ਮੇਰੇ ਤੇ FIR ਦੇ ਦਿੱਤੀ ਗਈ ਆ। ਮੈਨੂੰ ਮੇਰੇ ਆਫਿਸ ਤੋਂ ਚੱਕਿਆ ਜਾਂਦਾ, ਪਬਲਿਕ ਦੇ ਸਾਹਮਣੇ ਚੱਕਿਆ ਜਾਂਦਾ, ਮੇਰੇ ਕੋਲੋਂ ਕੁਛ ਬਰਾਮਦਗੀ ਨਹੀਂ ਹੁੰਦੀ, ਮੇਰੀ ਗੈਰ ਹਾਜ਼ਰੀ 'ਚ ਇੱਦਾਂ ਮੇਰਾ ਲੈਪਟੋਪ ਲੈ ਲਿੱਤਾ ਜਾਂਦਾ, ਮੇਰੇ ਕੋਲੋਂ ਫੋਨ ਖੋਹ ਲਿੱਤਾ ਜਾਂਦਾ ਆ। ਪਰ ਸਿਰਫ ਇੱਕੋ ਹੀ ਗੱਲ ਮੈਂ ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਸਰ, I am innocent, ਮੈਨੂੰ ਇਹ ਦੱਸ ਦਿੱਤਾ ਜਾਵੇ ਕਿ ਮੇਰਾ ਕਸੂਰ ਕੀ ਆ। ਸਿਰਫ ਉੱਥੇ ਇਹ ਗੱਲ ਕੀਤੀ ਜਾਂਦੀ ਆ ਕਿ ਵਿਧਾਇਕ ਤੇਰੇ ਤੋਂ ਨਾਰਾਜ਼ ਨੇ, ਠੀਕ ਹੈ, ਤੂੰ ਆਪਣੇ ਆਫਿਸ ਨੂੰ ਮਿੰਨੀ ਥਾਣਾ ਬਣਾਇਆ, ਲੋਕਾਂ ਦੀ ਸੁਣਵਾਈਆਂ ਕਰਦਾ ਨਾ ਕਰ। ਮਤਲਬ ਇਹ ਤਾਂ ਉਹੀ ਚੀਜ਼ ਕਹਿ ਰਹੇ ਨੇ ਸਰ, ਕੋਈ ਪ੍ਰਾਈਵੇਟ ਬੰਦਾ ਕੋਈ ਪੈਸੇ ਲਵੇ ਤਾਂ ਉਹ ਦੁਕਾਨਦਾਰੀ, ਅਗਰ ਪੁਲਿਸ ਲਵੇ ਤਾਂ ਇਮਾਨਦਾਰੀ। ਇਹ ਤਾਂ ਟੋਟਲ ਸਰ ਫੇਕ ਹੋ ਰਿਹਾ ਆ, ਕੋਈ ਜਸਟਿਸ ਨਹੀਂ ਹੈਗਾ ਇੱਥੇ।
ਜਿਹੜੀ ਆਵਾਮ ਦੇ ਫੈਸਲੇ ਕਰਾਏ ਸੀਗੇ, ਉਹ ਆਵਾਮ ਤੁਹਾਡੇ ਨਾਲ ਅੱਜ ਖੜੀ ਹੈ?
ਬਿਲਕੁਲ ਸਰ, ਬਿਲਕੁਲ ਖੜੀ ਆ ਜੀ। ਮੇਰੇ ਲਈ ਜਦੋਂ ਮੈਨੂੰ ਨਜਾਇਜ਼ ਇਹਨਾਂ ਨੇ ਤਰੀਕੇ ਨਾਲ ਜੇਲ੍ਹ ਭੇਜਿਆ ਗਿਆ, ਉਦੋਂ ਮੇਰੇ ਲਈ ਕੈਂਡਲ ਜਲਾਈਆਂ ਗਈਆਂ। ਮੈਂ ਹਰ ਵਰਗ ਦੇ ਲੋਕਾਂ ਲਈ ਕੀਤਾ, ਕਿਸੇ ਸਿੰਗਲ ਨਹੀਂ ਹੈ ਕਿ ਮੈਂ ਸ਼ਿਵ ਸੈਨਾ ਸੀਟ ਤੋਂ ਆ ਜਾਂ ਕ੍ਰਿਸ਼ਨੈਲਿਟੀ ਲਈ ਜਾਂ ਕਿਸੇ ਸਿੱਖੀ ਲਈ। ਮੇਰੇ ਸਾਰੇ ਫਰੈਂਡਸ ਨੇ, ਮੇਰੇ ਸਾਰੇ ਦੋਸਤ ਨੇ, ਠੀਕ ਹੈ, ਇਹਦੇ ਵਿੱਚ ਕੁਛ ਨਹੀਂ ਹੈ। ਮੈਂ ਹਰ ਵਰਗ ਦੇ ਲੋਕਾਂ ਦੀ ਰਿਸਪੈਕਟ ਕਰਦਾ ਆ। ਜੇ ਤੁਸੀਂ ਇਸ ਸਮੇਂ ਦੀ ਗੱਲ ਕਰਦੇ ਹੋ, ਇੰਨਾ ਹੀ ਬੁਰਾ ਹਾਲਾਤ ਹੈ, ਜਿਹੜੀ ਟੀਚਰਾਂ 'ਤੇ ਡਾਂਗ ਵਰ ਰਹੀ ਆ, ਜਿਹੜੇ ਕਿਸਾਨਾਂ 'ਤੇ ਡਾਂਗ ਵਰ ਰਹੀ ਹੈ, ਤੁਸੀਂ ਇਸ ਟਾਈਮ ਦੇ ਵਿੱਚ ਜਸਟਿਸ ਦੀ ਉਮੀਦ ਕਿਸੇ ਨਹੀਂ ਕਰ ਸਕਦੇ।
ਵੀਰ, ਇੰਨੀ ਬੜੀ ਥੱਦੀ ਫੜੀ ਹੈ ਯਾਰ, ਮੈਨੂੰ ਇੰਨੇ ਕਾਗਜ਼ ਕਿੱਥੋਂ ਇਕੱਠੇ ਕਰ ਲਏ? ਕੀ ਹੈ ਕਾਗਜ਼ਾਂ ਦੇ ਵਿੱਚ?
ਸਰ, ਇਹ ਉਹ ਕਾਗਜ਼ ਆ ਕਿ ਜਿਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਨਾ ਇੱਕ ਮੈਂ ਤੁਹਾਨੂੰ ਚੀਜ਼ ਦਿਖਾ ਦਿੰਦਾ ਜੀ।
ਕੈਮਰੇ ਅੱਗੇ ਕਰਕੇ ਦਿਖਾਈਓ ਸਾਰੀ ਚੀਜ਼ਾਂ।
ਕੈਮਰੇ ਅੱਗੇ। ਇਹ ਸਰ ਮੇਰੀ ਨਾ ਮੇਰੀ ਸਰ ਇੱਕ FIR writ petition ਦਾਇਰ ਸੀ ਪਹਿਲੇ, ਜਿਹਦੇ ਵਿੱਚ 113 ਨੰਬਰ ਗਗਨੇਜਾ ਮਰਡਰ ਕੇਸ, ਉਸ ਸਮੇਂ ਪਹਿਲੇ ਜਿਹੜੇ ਆਮ ਆਦਮੀ ਪਾਰਟੀ ਦੇ ਆ, ਮੈਨੂੰ ਟੋਟਲ ਇਹਨਾਂ ਨੇ ਕਈ ਮਰਡਰ ਕੇਸਾਂ ਦੇ ਵਿੱਚ ਪਲਾਂਟ ਕੀਤਾ ਗਿਆ ਸੀਗਾ।
ਅੱਗੇ ਆ ਜਾਓ। ਜੋ ਤੁਸੀਂ ਭਗੌੜੇ ਵੀ ਹੋ ਗਏ ਸੀਗੇ, ਬਾਹਰ ਭੱਜਦੇ ਰਹਿੰਦੇ ਸੀਗੇ, ਕਦੀ ਹਿਮਾਚਲ, ਕਦੀ ਰਾਜਸਥਾਨ।
ਜਦੋਂ ਪਤਾ ਕਿ ਅਸੀਂ ਕੁਝ ਕੀਤਾ ਨਹੀਂ, ਪੁਲਿਸ ਦੀ ਐਡੀ ਨੇਰ ਕਰਦੀ ਸੀ। ਉਸ ਸਮੇਂ ਮੈਂ ਕਹਿੰਦਾ, ਉਸ ਸਮੇਂ ਮੈਨੂੰ ਰਜਵੀ ਇਹਨਾਂ ਨੇ ਇੰਟੈਰੋਗੇਟ ਕੀਤੀ। ਉਸ ਇੰਟੈਰੋਗੇਟ ਦੇ ਵਿੱਚ ਅੱਜ ਵੀ ਮੇਰਾ ਜੋ L5 ਦੀ ਪ੍ਰੋਬਲਮ ਆ, ਮੈਨੂੰ ਮਣਕੇ ਦੀ ਪ੍ਰੋਬਲਮ ਆ, ਇੰਟੈਰੋਗੇਟ ਦੇ ਵਿੱਚ ਮੇਰੀ 60% ਇਹਨਾਂ ਨੇ ਕਿਡਨੀ ਖਰਾਬ ਕਰ ਦਿੱਤੀ ਗਈ ਸੀ। ਤੇ ਮੈਂ ਪ੍ਰੋਪਰਲੀ ਅੱਜ ਵੀ ਕਹੂੰਗਾ ਕਿ ਮੈਂ ਭੱਜ ਨਹੀਂ ਸਕਦਾ ਜਾਂ ਪ੍ਰੋਪਰ ਸਹੀ ਤਰੀਕੇ ਨਾਲ ਤੁਰ ਨਹੀਂ ਸਕਦਾ।
ਫਿਰ ਉਸ ਤੋਂ
ਇਹ ਉਸ ਤੋਂ ਬਾਅਦ ਸਰ, ਮਤਲਬ ਕਈ ਅਫਸਰਾਂ ਨੇ ਮੈਨੂੰ ਬਿਠਾ ਕੇ ਚਲੋ ਕਿਹਾ ਜੀ ਚਲੋ ਜੋ ਵੀ ਆ, ਇਸ ਰਿਟ ਦੀ ਇੱਕ ਜਗ੍ਹਾ ਦੇ ਉੱਤੇ ਗੱਲ ਅੜੀ ਸੀ। ਉਹ ਕਹਿੰਦੇ ਜੀ ਕਿ ਇਹਨੂੰ ਸਮੇਂ ਦਿੱਤਾ ਜਾਵੇ ਇਸ ਰਿਟ ਦੀ ਸੁਣਵਾਈ ਨੂੰ। ਮੈਂ ਉਸ ਸਮੇਂ ਦੀ ਉਡੀਕ ਕਰ ਰਿਹਾ ਸੀ, ਇਹਨਾਂ ਦਾ ਲਾਸਟ ਜਵਾਬ ਦੀ ਉਡੀਕ ਕਰ ਰਿਹਾ ਸੀ। ਉਡੀਕ ਤੋਂ ਬਾਅਦ ਹਾਈ ਕੋਰਟ ਇਹਨਾਂ ਦੇ ਪਰਚੇ ਦੀ ਵੀ ਡਿਸੀਜਨ ਦਊਗੀ ਕਿ ਜਿਨ੍ਹਾਂ ਨੇ ਮੇਰੇ ਨਾਲ ਕੀਤਾ, ਉਹਨਾਂ ਵਿੱਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਸਿੰਘ ਆ, ਉਹਦੇ ਉੱਤੇ ਵੀ ਹੈਗਾ ਆ। ਹੁਣ ਵਿਧਾਇਕ ਦੀ ਗੱਲ ਕਰਾਂ, ਉਹ ਵੀ MLA ਆ ਤੇ ਉਹ ਵੀ ਕੋਈ ਸਾਫ ਸੁਥਰਾ ਤੇ ਦੁੱਧ ਦਾ ਧੁਲਿਆ ਨਹੀਂ। ਜੇ ਉਹ ਇੰਨਾ ਹੀ ਇਨੋਸੈਂਟ ਆ ਤੇ ਮੇਰੇ ਨਾਲ ਹੋਏ ਧੱਕੇ ਦੀ ਆਵਾਜ਼, ਮੈਂ ਤਾਂ ਉਹਦੇ ਹਲਕੇ ਦਾ ਸੀ, ਇੱਕ ਨੁਮਾਇੰਦਾ ਸੀਗਾ। ਫਿਰ ਮੇਰੇ ਨਾਲ ਜਿਹੜਾ ਧੱਕਾ ਹੋਇਆ, ਸੀਸੀਟੀਵੀ ਵਿੱਚ ਸ਼ਰੇਆਮ ਆ ਰਿਹਾ ਕਿ ਮੇਰੇ ਨਾਲ ਧੱਕਾ ਆ ਰਿਹਾ। ਕੋਈ ਜੂਆ ਨਹੀਂ, ਕੋਈ ਲਾਟਰੀ ਨਹੀਂ, ਲੋਕਾਂ ਦੀ ਸੁਣਵਾਈ ਕਰਕੇ ਤੁਸੀਂ ਇੱਕ ਆਮ ਬੰਦੇ ਨੂੰ ਸ਼ਰੇਆਮ ਆਫਿਸ ਤੋਂ ਲੈ ਕੇ ਉਹਨੂੰ ਪਲਾਂਟ ਕਰ ਦਿੱਤਾ ਗਿਆ। ਇਹ ਸਰ ਕੋਈ ਪੰਜਾਬ ਪੁਲਿਸ ਨਹੀਂ ਕਹਿ ਸਕਦਾ, ਇਹ ਤਾਂ ਅਫਗਾਨਿਸਤਾਨੀ ਫੋਰਸ ਆ ਜੀ।
ਇਹ ਗਗਨੇਜਾ ਫਾਈਲ ਕੀ ਹੈ, FIR 113?
ਇਹ ਸਰ ਇਹਦੇ ਵਿੱਚ 302 ਜਦੋਂ ਗਗਨੇਜਾ ਜੀ ਨੂੰ ਮਾਰ ਦਿੱਤਾ ਗਿਆ ਸੀ।
ਤੁਹਾਡਾ ਨਾਮ ਵੀ ਉਹਦੇ ਸੀਗਾ?
ਹਾਂਜੀ, ਬਿਲਕੁਲ ਪਲਾਂਟ ਕਰ ਦਿੱਤਾ ਗਿਆ ਸੀ ਮੈਨੂੰ।
ਸਮਰ, ਕਿੰਨੇ ਕਤਲ ਕੀਤੇ ਨੇ?
ਸਰ ਇਹ ਤਾਂ ਪੰਜਾਬ ਪੁਲਿਸ ਹੀ ਦੱਸ ਸਕਦੀ ਆ, ਕਿਉਂਕਿ ਉਸ ਤੋਂ ਬਾਅਦ ਇਹਨਾਂ ਨੂੰ ਫਟਕਾਰ ਪਈ ਸੀ। ਹਾਲ ਹੀ ਦੇ ਵਿੱਚ ਮੈਂ 2 ਮਹੀਨੇ ਪਹਿਲਾਂ ਇੱਕ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀ, ਜਿਸ ਦੇ ਵਿੱਚ ਹਾਈ ਕੋਰਟ ਨੇ ਇਹਨਾਂ ਨੂੰ ਫਟਕਾਰ ਲਗਾਈ ਸੀ ਕਿ ਤੁਸੀਂ ਇਹਨੂੰ ਬਣਾਉਣਾ ਕੀ ਚਾਹੁੰਦੇ ਹੋ? ਕਦੀ ਤੁਸੀਂ ਕਹਿੰਦੇ ਹੋ ਕਿ ਇਹ ਟੈਰਰਿਸਟ ਆ, ਕਦੀ ਤੁਸੀਂ ਕਹਿੰਦੇ ਹੋ ਇਹ ਗੈਂਗਸਟਰ ਆ, ਕਦੀ ਤੁਸੀਂ ਕਹਿੰਦੇ ਹੋ ਇਹਦੇ ਕੋਲ ਅਸਲੇ ਬਹੁਤ ਆ, ਕਿ ਹੁਣ ਤੁਸੀਂ ਕਹਿ ਰਹੇ ਹੋ ਜੀ ਇਹ ਹਾਈ ਪ੍ਰੋਫਾਈਲ ਗੈਂਬਲਰ ਆ। ਤੇ ਸਿੰਗਲ ਤੁਹਾਨੂੰ ਇੱਕ ਵੀ ਜਗ੍ਹਾ ਦੇ ਵਿੱਚ ਸਾਬਿਤ ਕਿਉਂ ਨਹੀਂ ਹੋ ਪਾਇਆ? ਕਿਤੇ ਨਾ ਕਿਤੇ ਤਾਂ ਸਾਬਿਤ ਹੋਣ, ਕਿਤੇ ਨਾ ਕਿਤੇ ਲਿੰਕ ਸਾਬਿਤ ਕਰਨ।
ਤੇ ਵੀਡੀਓ 'ਚ ਕੀ ਆਇਆ?
ਸਰ ਵੀਡੀਓਗ੍ਰਾਫੀ ਦੇ ਵਿੱਚ ਨਾਰਮਲ ਮੈਂ ਆਪਣੇ ਆਫਿਸ ਬੈਠਾ ਆ, ਉੱਥੇ ਪਬਲਿਕ ਮੇਰੇ ਕੋਲ ਸੁਣਵਾਈ ਕਰਾ ਰਹੀ ਹੈ ਆਪਣੀ। ਟੋਟਲ 3 ਘੰਟੇ ਦੀ ਫੁਟੇਜ ਆ। 3 ਘੰਟੇ ਦੀ ਫੁਟੇਜ ਦੇ ਵਿੱਚ ਅਗਰ ਸਿੰਗਲ ਉਹ ਪਰਸਨ ਮੇਰੇ ਕੋਲ ਆਏ ਹੋਣ ਜਿਹੜੇ ਮੇਰੇ ਨਾਲ ਪਲਾਂਟ ਕੀਤੇ, ਜਾਂ ਇਸ ਦੇ ਵਿੱਚ ਤੁਹਾਨੂੰ ਲਾਟਰੀ ਦਾ ਕੋਈ ਪ੍ਰੂਫ ਮਿਲ ਜਾਵੇ ਜਾਂ ਕੋਈ ਜੂਏ ਦਾ ਪ੍ਰੂਫ ਮਿਲ ਜਾਵੇ, ਸਰ ਰਾਜਨੀਤੀ ਛੱਡ ਦੂੰਗਾ। ਟੋਟਲ ਪਲਾਂਟਡ ਆ।
ਮੰਗ ਕੀ ਕਰ ਰਹੇ ਹੋ ਇਸ ਸਮੇਂ?
ਸਰ ਇੰਨੇ ਜਿਹੜੇ ਕਰਪਟਡ ਅਫਸਰ ਨੇ ਜਿਨ੍ਹਾਂ ਨੇ ਮੇਰੇ ਨਾਲ ਧੱਕਾ ਕੀਤਾ ਆ, ਉਹਨਾਂ ਦੇ ਪਰਚੇ ਦੀ ਮੰਗ ਕਰਦਾ ਆ। ਜਿਹੜੀ ਮੇਰੇ ਕੋਲ ਇਹਨਾਂ ਨੇ ਫੋਨ ਖੋਹ ਲਿੱਤਾ ਗਿਆ ਮੇਰਾ, ਮੇਰੀ ਗੈਰ ਹਾਜ਼ਰੀ 'ਚ ਮੇਰਾ ਲੈਪਟਾਪ ਤੇ DVR ਲੈ ਗਏ ਨੇ, ਤੇ ਟੋਟਲ ਮੈਂ FIR ਦੀ ਮੰਗ ਕਰਦਾ ਜੀ ਇਹਨਾਂ ਦੇ।
ਹਾਈ ਕੋਰਟ ਪਹੁੰਚ ਗਏ ਹੋ?
ਹਾਂਜੀ, ਬਿਲਕੁਲ ਜੀ।
ਹਾਈ ਕੋਰਟ ਦਾ ਰੁਖ ਕਰ ਲਿਆ?
ਬਿਲਕੁਲ ਜੀ, ਇਸ ਤੋਂ ਬਾਅਦ ਸੁਪਰੀਮ ਕੋਰਟ ਦਾ ਜੀ ਪਰਚਾ ਕਰਾ ਕੇ ਹਟਾਂਗਾ, ਇਸ ਵਾਰ ਨਹੀਂ ਟਿਕਾਂਗਾ ਜੀ।
ਬਿਲਕੁਲ, ਇਹ ਸਮਾਜ ਸੇਵੀ ਸਮਰ ਡਿਸੂਜ਼ਾ ਹੈ, ਬਖੂਬੀ ਜਾਣਦੇ ਵੀ ਹੋਵੋਗੇ, ਇਸ ਦਫ਼ਤਰ ਦੇ ਵਿੱਚ ਇਹ ਫੈਸਲੇ ਕਰਾਉਂਦਾ ਸੀਗਾ। ਲੇਕਿਨ ਇਹਨੂੰ ਸਮਰ ਦੇ ਕਹਿਣ ਦੇ ਮੁਤਾਬਿਕ ਇਹਨੂੰ ਆਹ ਕਿਹਾ ਜਾਂਦਾ ਸੀ, ਤੂੰ ਇੱਕ ਮਿੰਨੀ ਥਾਣਾ ਇੱਥੇ ਬਣਾਇਆ ਹੋਇਆ ਆਪਣੇ ਦਫ਼ਤਰ ਵਿੱਚ, ਤੂੰ ਜਿਹੜੇ ਫੈਸਲੇ ਕਰਾਉਂਦਾ ਉਹ ਫੈਸਲੇ ਕਰਾਉਣੇ ਬੰਦ ਕਰ ਦੇ। ਗੈਂਬਲਿੰਗ ਐਕਟ ਦਾ ਪਰਚਾ ਦਰਜ ਹੁੰਦਾ, 13/3/67 ਦਾ ਪਰਚਾ ਦਰਜ ਹੁੰਦਾ, 120 ਬੀ ਨਾਲ ਲੱਗਦੀ ਹੈ। ਸਮਰ ਦਾ ਕਹਿਣ ਦੇ ਮੁਤਾਬਿਕ ਮੇਰੇ ਅਕਸ ਨੂੰ ਖਰਾਬ ਕੀਤਾ ਗਿਆ। ਅਗਰ ਉਸ ਵੀਡੀਓ ਦੇ ਵਿੱਚ ਮੇਰੇ ਕੋਲ ਜੂਆ ਫੜਿਆ ਜਾਵੇ ਜਾਂ ਪੈਸਾ ਫੜਿਆ ਜਾਂਦਾ ਤੇ ਮੈਂ ਮੰਨਦਾ ਵੀ ਮੈਂ ਜੂਆ ਖਿਲਾ ਰਿਹਾ, ਲੇਕਿਨ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਗੈਂਬਲਰ ਕਿਹਾ ਜਾ ਸਕਦਾ ਕਿ ਵੱਡੇ ਜੂਏ ਦਾ ਵਪਾਰੀ ਜਾਂ ਵੱਡਾ ਜੂਏ ਦੀ ਸੱਟਾ ਲਗਵਾਉਣ ਵਾਲਾ ਇਹ ਸ਼ਖਸ ਅੱਜ ਨੂੰ ਕਟਘਰੇ 'ਚ ਆ ਗਿਆ। ਲੇਕਿਨ ਜੂਏ ਦਾ ਸਵਾਲ ਇੱਥੇ ਖਤਮ ਹੋ ਜਾਂਦਾ ਹੈ ਕਿ ਜੂਆ ਚੱਲਦਾ ਕਿੱਥੇ ਪਿਆ ਸੀਗਾ, ਕਿਹੜੇ ਕਮਰੇ ਚੱਲਦਾ ਪਿਆ ਸੀਗਾ, ਕਿੰਨੇ ਰਕਮ ਦੀ ਰਾਸ਼ੀ ਪਈ ਹੋਈ ਸੀਗੀ। ਗੈਂਬਲਿੰਗ ਐਕਟ ਤਾਂ ਲਗਾ ਦਿੱਤੀ ਗਈ ਹੈ, ਲੇਕਿਨ ਸਮਰ ਦੇ ਕਹਿਣ ਦੇ ਮੁਤਾਬਿਕ ਕਿ ਉਹਦੇ ਕੋਲ ਦੂਸਰਾ DVR ਪਿਆ ਸੀਗਾ। ਪੁਲਿਸ ਨੂੰ ਆ ਲੱਗਾ ਕਿ ਇੱਕ DVR ਆ, ਲੇਕਿਨ ਦੂਜੀ DVR ਦੇ ਵਿੱਚ ਜਿਹੜੀ CCTV ਨਾਲ ਚੱਲ ਰਹੀ ਹੈ ਉਹ ਸਮਰ ਡਿਸੂਜੇ ਦੇ ਘਰ ਦੇ ਵਿੱਚ ਦੀ ਤੇ ਦਫ਼ਤਰ ਦੀ CCTV footage ਹੈ। ਹੁਣ ਸਮਰ ਡਿਸੂਜੇ ਨੇ ਹਾਈ ਕੋਰਟ ਦਾ ਰੁਖ ਤਾਂ ਕਰ ਲਿੱਤਾ ਹੈ, ਮਾਣਯੋਗ ਪੁਲਿਸ ਕਮਿਸ਼ਨਰ Ludhiana ਨੂੰ ਵੀ ਦਰਖਾਸਤ ਦਿੱਤੀ ਹੈ। ਹੁਣ ਦੇਖਦੇ ਹਾਂ ਇਸ ਸਮਾਜ ਸੇਵੀ ਤੇ ਸ਼ਿਵ ਸੈਨਾ ਯੁਵਾ ਮੋਰਚਾ ਦੇ ਪ੍ਰਧਾਨ ਦੇ ਨਾਲ ਇਨਸਾਫ ਕਦੋਂ ਮਿਲਦਾ, ਕਿਉਂਕਿ ਕਈ ਪਰਚਿਆਂ ਦੇ ਵਿੱਚ ਇਹਨੂੰ ਪਾਇਆ ਗਿਆ ਸੀਗਾ, ਲੇਕਿਨ ਹਾਈ ਕੋਰਟ ਮਾਣਯੋਗ ਅਦਾਲਤਾਂ ਨੇ ਇਹਨੂੰ ਕਿਤੇ ਨਾ ਕਿਤੇ ਬੇਨਿਰਦੋਸ਼ ਸਾਬਿਤ ਕੀਤਾ ਤੇ ਅੱਜ ਨੂੰ ਇੱਕ ਨਵਾਂ ਹੀ ਪਲਾਨ ਇਹਦੇ ਕਹਿਣ ਦੇ ਮੁਤਾਬਿਕ ਸ਼ੁਰੂ ਕਰ ਦਿੱਤਾ ਗਿਆ ਕਿ ਇਹ ਜੂਏ ਦਾ ਵਪਾਰੀ ਹੈ ਤੇ ਥਾਣਾ ਬਣਾ ਕੇ ਈਸਾ ਨਗਰੀ ਦੇ ਪੁਲੀ ਦੇ ਉੱਤੇ ਬੈਠਾ ਹੈ ਤੇ ਇੱਥੇ ਵੱਧ ਤੋਂ ਵੱਧ ਫੈਸਲੇ ਕਰਦਾ ਹੈ। ਹੁਣ ਦੇਖਦੇ ਹਾਂ ਹਾਈ ਕੋਰਟ ਦਾ ਰੁਖ ਸਾਹਮਣੇ ਕੀ ਆਉਂਦਾ ਹੈ। Ludhiana ਤੋਂ ਕੈਮਰਾਮੈਨ ਅਮਿਤ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.